ਉਸ ਵੇਲੇ ਬਾਬਾ ਜੀ ਪਾਸ ਜੋ ਸੇਵਕ ਸੇਵਾ ਕਰਦੇ ਸਨ, ਉਹਨਾਂ ਨੂੰ ਰਾਤ ਨੂੰ ਤੋਰ ਦਿੱਤਾ ਜਾਂਦਾ ਸੀ। ਦਿਨੇ ਦਿਨੇ ਹੀ ਸੇਵਾ ਕਰਨੀ, ਰਾਤ ਨੂੰ ਵਾਪਿਸ ਆਪੋ ਆਪਣੇ ਘਰੀਂ ਚਲੇ ਜਾਣਾ। ਮਹਾਂਪੁਰਸ਼ਾਂ ਨੇ ਸਾਰਿਆਂ ਨੂੰ ਇਕੱਠੇ ਕਰਕੇ ਆਖਿਆ, ਕਿਉਂ ਭਾਈ ਹਜੂਰਾ ਸਿੰਘ, ਸੇਵਾ ਮੰਗਦਾ ਹੈ, ਪੱਕਾ ਰਹਿਣ ਲਈ ਕਹਿੰਦਾ ਹੈ, ਰੱਖ ਲਈਏ? ਸਾਰਿਆਂ ਨੇ ਬੇਨਤੀ ਕੀਤੀ, ਬਾਬਾ ਜੀ, ਰੱਖ ਲੈਣਾ ਚਾਹੀਦਾ ਹੈ, ਰਾਤ ਨੂੰ ਆਪ ਦੀ ਸੇਵਾ ਵਿੱਚ ਕੋਈ ਨਹੀਂ ਹੁੰਦਾ। ਇੱਕ ਸੇਵਾਦਾਰ ਪੱਕਾ ਹੋਵੇ, ਸਾਰੇ ਕੰਮ ਦਾ ਜ਼ਿੰਮੇਵਾਰ ਹੋਵੇ ਤਾਂ ਠੀਕ ਹੈ। ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਇਸ ਦਾ ਕੋਹੜ ਕੌਣ ਸੰਭਾਲੇਗਾ? ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਇਸ ਦਰ ਤੇ ਅਨੇਕਾਂ ਕੋਹੜੀਆਂ ਦੇ ਕੋਹੜ ਦੂਰ ਹੁੰਦੇ ਹਨ। ਮਹਾਂਪੁਰਸ਼ ਕਹਿਣ ਲੱਗੇ, ਹਜੂਰਾ ਸਿੰਘ, ਕੋਈ ਆਪੇ ਤਾਂ ਨਹੀਂ ਆਇਆ, ਗੁਰੂ ਨਾਨਕ ਸਾਹਿਬ ਨੇ ਖਿੱਚ ਕੇ ਲਿਆਂਦਾ ਹੈ। ਚੰਗਾ, ਦਿਨੇ ਸੇਵਾ ਕਰਿਆ ਕਰੇ, ਰਾਤ ਨੂੰ ਕੁਟੀਆ ਤੋਂ ਬਾਹਰ ਆਰਾਮ ਕਰੇ। ਅੱਗੋਂ ਸਾਰਿਆਂ ਨੇ ਸੱਤ ਬਚਨ ਆਖਿਆ। ਮਨ ਵਿੱਚ ਬੜੀ ਖੁਸ਼ੀ ਹੋਈ ਕਿ ਬਾਬਾ ਜੀ ਨੇ ਸੇਵਾ ਬਖਸ਼ੀ ਹੈ। ਰਾਤ ਨੂੰ ਕੁਟੀਆ ਤੋਂ ਬਾਹਰ ਕਿਸੇ ਖੂਹ ਤੇ ਆਰਾਮ ਕਰਨਾ, ਦਿਨੇ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਬੜੇ ਪਿਆਰ ਤੇ ਸ਼ਰਧਾ ਨਾਲ ਸੇਵਾ ਕਰਨੀ, ਬਰਤਨ ਸਾਫ਼ ਕਰਨੇ, ਜਲ ਢੋਣਾ, ਪੱਖਾ ਫੇਰਨਾ, ਬਸਤਰ ਧੋਣੇ, ਝਾੜੂ ਫੇਰਨਾ ਇਤਿਆਦਿਕ ਸੇਵਾ ਬਹੁਤ ਸ਼ੌਂਕ ਨਾਲ ਤਤਪਰ ਹੋ ਕੇ ਕਰਦੇ। ਕਸਵੱਟੀ ਸੇਵਾ ਕਰਦੇ ਕਰਦੇ ਆਪ ਜੀ ਨੂੰ ਰਾਤ ਦੀ ਸੇਵਾ ਵੀ ਮਿਲੀ। ਇੱਕ ਦਿਨ ਮਹਾਂਪੁਰਸ਼ ਪੁੱਛਣ ਲੱਗੇ, ਹਜੂਰਾ ਸਿੰਘ, ਕੀ ਸੇਵਾ ਕਰਦਾ ਹੁੰਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।